ਤੇਰੇ ਨੂੰ ਤੇ ਤੈਨੂੰ ਗਾਂਹ ਕਰਨ ਫਿਰਦੇ ਨੇ।
ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਚਾਚਾ ਜੀ? ਕੀ ਹਾਲ ਹੈ? ਆਜੋ ਚਾਚਾ ਜੀ, ਕੈਸੀ ਆਈਏ? ਮੈਂ ਮੈਂ ਨਹੀਂ ਨਹੀਂ, ਮੈਂ ਮੈਂ ਆ ਜਾਣਾ, ਕੋਈ ਨੀ, ਕੋਈ ਗੱਲ।
ਨਹੀਂ, ਉਹ ਆਈ।
ਪੂਰੇ ਚੱਕ ਕੇ ਜੈਕਾਰਾ ਵੀਰ ਬਜਰੰਗੇ, ਜੈਕਾਰਾ ਵੀਰ ਬਜਰੰਗੇ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਬੰਮ ਬੰਮ ਭੋਲੇ। ਬਹੁਤ ਹੀ ਸਤਿਕਾਰਯੋਗ ਸਾਥੀਓ, ਤੁਸੀਂ ਮੇਰੇ ਛੋਟੇ ਜਿਹੇ ਸੱਦੇ ਤੇ ਸਮਾਂ ਕੱਢ ਕੇ ਆਏ ਹੋ, ਤੁਹਾਡਾ ਬਹੁਤ ਧੰਨਵਾਦ ਹੈ। ਮੇਰਾ ਪਿੰਡ ਹੈ, ਮੇਰਾ ਪਰਿਵਾਰ ਹੈ, ਬੰਦੇ ਨੂੰ ਮਾਣ ਹੁੰਦਾ ਹੈ ਤੇ ਤੁਸੀਂ ਮੇਰਾ ਮਾਣ ਰੱਖਿਆ, ਬਹੁਤ ਬਹੁਤ ਧੰਨਵਾਦ। ਆਪਾਂ ਜਿਹੜਾ ਪ੍ਰੋਗਰਾਮ ਰੱਖਿਆ, ਤੁਹਾਨੂੰ ਮੈਂ ਦੱਸ ਦੇਵਾਂ, ਜਿਹੜੇ ਸ਼੍ਰੀਮਤੀ ਇੰਦਰਾ ਗਾਂਧੀ ਜੀ ਮਹਾਨ ਸੀ, ਆਪਣੇ ਦੇਸ਼ ਲਈ ਇਹਨਾਂ ਦੀ ਕੁਰਬਾਨੀ ਮਹਾਨ ਸੀ। ਇਹਨਾਂ ਨੂੰ ਅੱਜ ਆਪਾਂ ਜਿਹੜੀ ਇਹਨਾਂ ਦਾ ਦੇਸ਼ ਲਈ ਕੁਰਬਾਨੀ ਸੀ, ਉਸ ਨੂੰ ਪ੍ਰਣਾਮ ਕਰਦਿਆਂ ਹੋਇਆਂ ਉਹਨਾਂ ਦਾ ਜਨਮ ਦਿਹਾੜਾ ਮਨਾਵਾਂਗੇ। ਅੱਜ ਦੇ ਦਿਨ ਇਹਨਾਂ ਦਾ ਜਨਮ ਹੋਇਆ ਸੀ। ਪਹਿਲੀ ਲੇਡੀ ਸੀ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਸੀ ਤੇ ਜਿੰਨੀ ਵੀ ਸੇਵਾ ਹੋ ਸਕੀ ਇਹਨੇ ਗਰੀਬ ਸਮਾਜ ਦੀ, ਸਾਡੇ ਹਿੰਦੂ ਸਮਾਜ ਦੀ ਬਹੁਤ ਸੁਚੇਚੇ ਢੰਗ ਨਾਲ ਗਰੀਬ ਪਰਿਵਾਰਾਂ ਦੀ ਮਦਦ ਕੀਤੀ, ਹਿੰਦੂ ਸਮਾਜ ਦੀ ਮਦਦ ਕੀਤੀ, ਜਿੰਨੇ ਵਰਗ ਹੈ ਸਾਰਿਆਂ ਦੀ ਮਦਦ ਕੀਤੀ। ਸਦਾ ਜਿਹੜੇ ਸਾਡੇ ਹਾਈ ਕਮਾਂਡ ਦੇ ਹੁਕਮ ਹੈ, ਆਦੇਸ਼ ਹੈ, ਸੰਦੇਸ਼ ਹੈ, ਇਹਨਾਂ ਨੂੰ ਅਸੀਂ ਅਮਰ ਰੱਖਣਾ ਹੈ, ਇਹਨਾਂ ਦੀ ਕੁਰਬਾਨੀ ਨੂੰ ਅਮਰ ਰੱਖਣਾ ਹੈ ਕਿ ਹਮੇਸ਼ਾ ਯਾਦ ਰਵੇ ਵੀ ਦੇਸ਼ ਦੇ ਵਿੱਚ ਇਹਨਾਂ ਨੇ ਕੁਰਬਾਨੀ ਕੀਤੀ ਹੈ। ਹੋਰ ਵੀ ਜਿਨ੍ਹਾਂ ਨੇ ਦੇਸ਼ ਦੀਆਂ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਵੀ ਸਾਡਾ ਪ੍ਰਣਾਮ ਹੈ। ਹੁਣ ਗੱਲ ਕਰੀਏ ਆਪਾਂ ਕੰਮਾਂ ਕਾਰਾਂ ਦੀ।
ਆਪਣੇ ਪਿੰਡ ਦੇ ਵਿੱਚ ਮੈਨੂੰ ਦੱਸਦੇ ਸੀ ਸਾਰਾ ਮੁਕਤਸਰ ਜ਼ਿਲ੍ਹੇ ਦਾ ਬੰਦ ਪਿਆ, ਕੋਈ ਸਾਰ ਨਹੀਂ ਲੈਂਦਾ। ਗਰੀਬ ਭਰਾ ਗਲੀਆਂ 'ਚ ਵਿਹਲੇ ਬੈਠੇ ਆ, ਸਾਡੀਆਂ ਬੀਬੀਆਂ ਭੈਣਾਂ ਗਲੀਆਂ 'ਚ ਵਿਹਲੀਆਂ ਬੈਠੀਆਂ, ਕੋਈ ਸਰਕਾਰ ਦਾ ਧਿਆਨ ਨਹੀਂ, ਕੋਈ ਪ੍ਰਸ਼ਾਸਨ ਦਾ ਧਿਆਨ ਨਹੀਂ। ਜਿਹੜਾ ਅੱਜ ਦਾ ਪ੍ਰੋਗਰਾਮ ਸੀ, ਜਿਹੜਾ ਇਹਨਾਂ ਦਾ ਜਨਮ ਦਿਨ ਮਨਾਉਣਾ ਸੀ, ਜਿਹੜਾ ਇਹਨਾਂ ਦੀ ਕੁਰਬਾਨੀ ਨੂੰ ਆਪਾਂ ਯਾਦ ਕਰਨਾ ਸੀ, ਉਹ ਚੀਜ਼ ਇਸ ਕੰਮ ਦੇ ਨਾਲ ਮੈਚ ਕਰਦੀ ਹੈ। ਜੇ ਆਪਣਾ ਅੱਜ ਦੇ ਦਿਨ ਆਪਾਂ ਕੋਈ ਮੰਗ ਨਹੀਂ ਕਰਦੇ ਤੇ ਬਹੁਤ ਮਾੜੀ ਗੱਲ ਹੈ। ਕਿ ਜਿੰਨੇ ਵੀ ਆਪਣੇ ਕੰਮ ਹੈ ਅਗਲੇ ਹਫਤੇ ਤੱਕ ਸ਼ੁਰੂ ਕਰਾਂਗੇ।
ਰਾਤ ਨੂੰ ਡਾਕਟਰ ਸਾਹਿਬ ਵੀ ਹੈ ਨਹੀਂ ਜੀ ਇੱਥੇ।
ਹਾਂ, ਇੱਕ ਸਾਡੇ ਹੋਰ ਦੱਸਿਆ ਪ੍ਰਧਾਨ ਜੀ ਨੇ ਵੀ ਰਾਤ ਨੂੰ ਇੱਥੇ ਡਾਕਟਰ ਹੈ ਨਹੀਂ, ਸਟਾਫ ਘੱਟ ਆ, ਸੀਨੀਅਰ ਡਾਕਟਰ ਘੱਟ ਆ, ਜੋ ਵੀ ਸਟਾਫ ਦਾ ਹੈ ਨਹੀਂ, ਸੀਨੀਅਰ ਹੈ ਨਹੀਂ, ਉਹ ਵੀ ਅਸੀਂ ਡੀਸੀ ਸਾਹਿਬ ਤੋਂ ਮੰਗ ਕਰਾਂਗੇ। ਮੈਂ ਤੁਹਾਡਾ ਕਰਦਾ ਕਿ ਤੁਸੀਂ ਮੇਰੇ ਛੋਟੇ ਜਿਹੇ ਸੱਦੇ ਤੇ ਆਏ, ਬਹੁਤ ਬਹੁਤ ਧੰਨਵਾਦ। ਹਰ ਹਰ ਮਹਾਦੇਵ, ਬੰਮ ਬੰਮ ਭੋਲੇ। ਕੱਟਣਾ ਰੱਖਣਾ ਚਾਹੀਦਾ ਨਾ, ਠੀਕ ਹੈ। ਆ ਜਾਓ ਅੱਗੇ ਚਾਚਾ ਜੀ, ਆਓ ਬੂਟੇ ਆਓ, ਮਦਨ ਇਧਰ ਆ, ਇਧਰਲੇ ਪਾਸੇ ਆ ਪਰਲੇ।
ਚਲੋ।
ਲਓ, ਤਾੜੀਆਂ ਮਾਰੋ ਬੱਚੋ, ਆ ਜਾਓ ਅੱਗੇ ਆਓ, ਆਓ ਹੈਪੀ ਬਰਥਡੇ ਕਹੋ, ਆਓ ਆਜੋ ਆਜੋ ਆਜੋ, ਸੰਗੋ ਨਾ, ਆਜੋ ਆਜੋ ਆਜੋ। ਬਰਥਡੇ। ਅੱਛਾ ਆਜੋ ਲਓ ਡਾਕਟਰ, ਇਹ ਤੇਰਾ ਕੰਮ ਹੁਣ ਤੂੰ ਵੰਡਣਾ। ਚੱਲ ਆ ਜਾਓ। ਆਜੋ ਲਾ ਦੋ, ਕੋਈ ਨਹੀਂ, ਮੈਂ ਤਾਂ ਰੱਖਤਾ ਸੀ ਖਾਲੀ ਫਿਰ। ਉਹ ਖਵਾਤਾ ਵੇ, ਬਸ ਸ਼ੁਰੂ ਕਰ, ਕਰਾਤਾ ਕਰਾ ਲੈ ਬੂਟੇ ਅੱਗੇ ਅੱਗੇ ਆ ਜਾ, ਅੱਗੇ ਆ ਇੱਧਰ ਅੱਗੇ ਖੜੋ।
ਬੱਚਿਆਂ ਨਾਲ ਜਾੜਾ ਪਰੇ ਨੂੰ।
ਮਾਂ ਐ ਜਾ ਪਰੇ ਨੂੰ। ਆਜੋ ਵੀ ਆਜੋ, ਮਾਸੀ ਅੱਗੇ ਆਜੋ।
ਕਿਵੇਂ ਘੱਟ
ਚਲੋ ਮਾਤਾ ਜੀ।
ਆਜੋ ਜਾ ਯਾਰ, ਕੀ ਹੋਇਆ ਜੇ ਗਰੀਬਾਂ ਦਾ ਪ੍ਰੋਗਰਾਮ? ਨਾ ਨਾ ਅੱਗੇ ਆ ਜਾਓ ਭਾਬੀ ਜੀ।
ਬਸ ਜੀ।
ਇੱਥੇ ਆਓ। ਅੱਗੇ ਆਈ ਚੱਕ ਕੇ।
ਠੀਕ ਹੈ ਜੀ।
ਇੱਕ ਮਿੰਟ, ਆ ਗਈ, ਆ ਗਈ, ਆ ਚਾਹ ਇੱਥੇ ਆ ਗਈ ਜੀ।
ਹੁਣ ਇਸ ਠਹਿਰ ਕੇ ਲੈਣੇ ਬੈਠ ਕਰ।
ਬਾਹਰ ਰੱਖ ਲਾ।
ਉਹਨੂੰ ਦੇ ਦੇ ਚਾਚੇ ਨੂੰ, ਉਹ ਚਾਹ ਚੂਹ ਪਿਆ ਦੇਣੀ ਸੀ ਨਾਲੇ, ਉਹ ਪਿੱਛੇ ਖੜਾ ਵਿਚਾਰਾ ਯਾਰ।
ਤੁਸੀਂ ਦੇਖ ਰਹੇ ਹੋ ਮਾਲਵਾ ਦੀ ਖਬਰ ਅਤੇ ਮੈਂ ਹਾਂ ਗੁਰਿੰਦਰ ਧੂੜੀਆ। ਅੱਜ ਚੱਕ ਸ਼ੇਰੇਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਅੱਜ ਸ਼ੇਰੇਵਾਲਾ ਦੇ ਗਰਾਊਂਡ ਦੇ ਵਿੱਚ, ਖੇਡ ਗਰਾਊਂਡ ਦੇ ਵਿੱਚ ਖੜ੍ਹੇ ਹਾਂ, ਜਿੱਥੇ ਅੱਜ ਸ਼ਿਵ ਸੈਨਾ ਵੱਲੋਂ ਸ੍ਰੀਮਤੀ ਇੰਦਰਾ ਗਾਂਧੀ ਜੀ ਦਾ ਜੋ ਅੱਜ ਜਨਮ ਦਿਹਾੜਾ ਮਨਾ ਰਹੇ ਆ। ਅ, ਸਾਡੇ ਨਾਲ ਪੰਜਾਬ ਪ੍ਰਧਾਨ ਜਸਵਿੰਦਰ ਸਿੰਘ ਜੀ ਗਿੱਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਪ੍ਰਧਾਨ ਜੀ, ਅੱਜ ਉੱਨੀ ਨਵੰਬਰ ਨੂੰ ਅੱਜ ਤੁਸੀਂ ਸ੍ਰੀਮਤੀ ਇੰਦਰਾ ਗਾਂਧੀ ਦਾ ਜਨਮ ਦਿਹਾੜਾ ਮਨਾ ਰਹੇ ਹੋ, ਕੀ ਕਹਿਣਾ ਚਾਹੋਗੇ ਜੀ?
ਮੈਂ ਜਸਵਿੰਦਰ ਗਿੱਲ ਸ਼ੇਰੇਵਾਲਾ, ਸ਼ਿਵ ਸੈਨਾ ਸੁਤੰਤਰ ਪੰਜਾਬ ਪ੍ਰਧਾਨ। ਇਹ ਸਾਡੇ ਹਾਈ ਕਮਾਂਡ ਦੇ ਰੂਲ ਹੈ ਜੀ, ਆਦੇਸ਼ ਹੈ, ਸੰਦੇਸ਼ ਹੈ ਤੇ ਉਹਨਾਂ ਦੇ ਹੁਕਮਾਂ ਦੀ ਪਾਲਣਾ ਕੀਤੀ ਹੈ। ਆਪਣੇ ਬਹੁਤ ਹੀ ਅੱਜ ਮਹਾਨ ਦਿਨ ਹੈ, ਸ਼ੁਭ ਦਿਨ ਹੈ। ਅੱਜ ਦੇ ਦਿਨ ਸਾਡੇ ਮਹਾਨ ਸ਼੍ਰੀਮਤੀ ਜੀ ਇੰਦਰਾ ਗਾਂਧੀ ਜੀ ਦਾ ਜਨਮ ਹੋਇਆ ਸੀ ਤੇ ਅਸੀਂ ਅੱਜ ਜਨਮ ਦਿਨ ਨੂੰ ਮਨਾ ਕੇ, ਖੁਸ਼ੀ ਨੂੰ ਪੂਰਾ ਬੁਲੰਦ ਕਰਕੇ, ਜਿਹੜੀ ਇਹਨਾਂ ਦੀ ਕੁਰਬਾਨੀ ਹੈ ਦੇਸ਼ ਲਈ, ਉਸ ਨੂੰ ਪ੍ਰਣਾਮ ਕਰਦੇ ਹਾਂ। ਤੇ ਜਿੰਨੇ ਵੀ ਹੋਰ ਸਾਡੇ ਸਾਥੀ ਆਏ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਅਸੀਂ ਇੱਕ ਪ੍ਰੋਗਰਾਮ ਹੋਰ ਕਰਨਾ ਸੀਗਾ, ਵੇਖ ਲਓ ਤੁਸੀਂ ਪ੍ਰਸ਼ਾਸਨ ਦਾ ਹਾਲ, ਸਾਡੇ ਕੋਲੇ ਕੋਈ ਸਿਕਿਉਰਿਟੀ ਨਹੀਂ ਆਈ।
ਤੇ ਇੰਦਰਾ ਗਾਂਧੀ ਜੀ ਦਾ ਜਨਮ ਦਿਨ ਮਨਾ ਕੇ ਇੱਕ ਰੋਸ ਮਾਰਚ ਕੱਢਣਾ ਸੀ ਤੇ ਪ੍ਰਸ਼ਾਸਨ ਨੂੰ, ਸੀਆਈਡੀ ਨੂੰ ਅਸੀਂ ਮੈਸੇਜ ਇੱਕ ਹਫ਼ਤਾ ਪਹਿਲਾਂ ਲਿਖਤੀ ਰੂਪ ਚ ਭੇਜਿਆ ਹੋਇਆ ਤੇ ਤੁਸੀਂ ਪ੍ਰਸ਼ਾਸਨ ਦਾ ਹਾਲ ਵੇਖ ਸਕਦੇ ਹੋ, ਉਹ ਕੋਈ ਨਹੀਂ ਆਇਆ। ਇਹ ਹੈ ਜੀ ਮੁਕਤਸਰ ਜ਼ਿਲ੍ਹੇ ਦਾ ਮਾੜਾ ਹਾਲ, ਮਾੜਾ ਪ੍ਰਸ਼ਾਸਨ ਦਾ ਹਾਲ। ਜਿਹੜਾ ਅਸੀਂ ਰੋਸ ਮਾਰਚ ਕੱਢਣਾ ਸੀ, ਇਸੇ ਕਰਕੇ ਕੱਢਣਾ ਸੀ। ਜਿਹੜੇ ਸਾਡੇ ਸੈਨਿਕ ਹੈ ਆਪਣੇ ਸ਼ਿਵ ਸੈਨਾ ਦੇ, ਉਹ ਵੀ ਅੱਤਵਾਦ ਤੋਂ ਪੀੜਤ ਨੇ, ਸਰਕਾਰ ਤੋਂ ਵੀ ਪੀੜਤ ਨੇ, ਪ੍ਰਸ਼ਾਸਨ ਤੋਂ ਵੀ ਪੀੜਤ ਨੇ ਤੇ ਅੱਜ ਅਸੀਂ ਵੀ ਪੀੜਤ ਹਾਂ। ਤੁਹਾਡੇ ਸਾਹਮਣੇ ਹੈ ਮੀਡੀਆ ਦੇ, ਵੇਖ ਲਓ, ਨਾ ਸੀਆਈਡੀ ਪਹੁੰਚੀ, ਨਾ ਕੋਈ ਥਾਣੇ ਵਾਲਾ ਪਹੁੰਚਿਆ। ਜੇ ਕੋਈ ਇੱਥੇ ਘਟਨਾ ਵਾਪਰ ਜੇ, ਉਹਦਾ ਜ਼ਿੰਮੇਦਾਰ ਕੌਣ ਹੈ? ਸਾਨੂੰ ਹਿੰਦੂਆਂ ਨੂੰ, ਸਾਡੇ ਹਿੰਦੂ ਮੰਦਰਾਂ ਨੂੰ, ਸਾਡੇ ਹਿੰਦੂ ਸਮਾਜ ਨੂੰ ਬਹੁਤ ਮਾੜਾ ਗਿਣਿਆ ਜਾਂਦਾ। ਸਾਡੇ ਪ੍ਰੋਗਰਾਮ ਨਹੀਂ ਕੀਤੇ ਜਾਣ ਦਿੰਦੇ। ਜੇ ਅਸੀਂ ਕਰਦੇ ਹਾਂ ਤਾਂ ਪ੍ਰਸ਼ਾਸਨ ਉੱਥੇ ਸਾਡਾ ਸਾਥ ਨਹੀਂ ਦਿੰਦਾ। ਇਸੇ ਕਰਕੇ ਅਸੀਂ ਅੱਜ ਰੋਸ ਮਾਰਚ ਕੱਢਣਾ ਸੀ ਸ਼ੇਰੇ ਵਾਲੇ ਤੋਂ ਸ਼੍ਰੀ ਮੁਕਤਸਰ ਸਾਹਿਬ ਤੱਕ ਤੇ ਸ਼ਹਿਰ ਦਾ ਅਸੀਂ ਗੇੜਾ ਦੇਣਾ ਸੀ ਤੇ ਪ੍ਰਸ਼ਾਸਨ ਕੋਈ ਆਇਆ ਨਹੀਂ। ਦੱਸੋ ਅਸੀਂ ਕਿਵੇਂ ਚੱਲੀਏ?
ਪ੍ਰਧਾਨ ਜੀ, ਜਿਹੜਾ ਤੁਸੀਂ ਰੋਸ ਮਾਰਚ ਕੱਢਣਾ ਸੀ ਅੱਜ, ਕਿਸ ਮਕਸਦ ਨੂੰ ਲੈ ਕੇ ਤੁਸੀਂ ਅੱਜ ਰੋਸ ਮਾਰਚ ਕੱਢਣਾ ਸੀ?
ਹਾਂਜੀ, ਜਿਹੜੇ ਪੀੜਤ ਆ ਜੀ ਸਾਡੇ ਅੱਤਵਾਦ ਤੋਂ, ਹਿੰਦੂ ਸਮਾਜ, ਸਾਡੇ ਹਿੰਦੂ ਨੇਤਾ ਜਿਹੜੇ ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਤੋਂ ਪੀੜਤ ਹੈ, ਨਾ ਪ੍ਰਸ਼ਾਸਨ ਦੇ ਜੂੰ ਸਰਕਦੀ ਹੈ, ਨਾ ਪੰਜਾਬ ਸਰਕਾਰ ਦੇ ਜੂੰ ਸਰਕਦੀ ਹੈ। ਇਹ ਰੋਸ ਮਾਰਚ ਅਸੀਂ ਤਾਂ ਹੀ ਅੱਜ ਕੱਢਣਾ ਸੀ ਤੇ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਹੈ ਮੀਡੀਆ ਦੇ, ਕੋਈ ਪ੍ਰਸ਼ਾਸਨ ਦਾ ਨਹੀਂ ਆਇਆ, ਜ਼ਿਲ੍ਹੇ ਦਾ ਇੱਕ ਵੀ ਬੰਦਾ ਮੁਲਾਜ਼ਮ ਨਹੀਂ ਆਇਆ।
ਅ, ਪ੍ਰਧਾਨ ਜੀ, ਅ, ਤੁਸੀਂ ਜਿਵੇਂ ਦੇਖਦੇ ਹੋ ਵੀ ਪਿੱਛੇ ਜੀ ਅ, ਸੂਰੀ ਸਾਹਿਬ ਦੀ ਹੱਤਿਆ ਕੀਤੀ ਗਈ। ਪੰਜਾਬ ਸਰਕਾਰ ਦੇ ਵਿੱਚ ਹੁਣ ਤੁਸੀਂ ਦੇਖ ਰਹੇ ਹੋ ਵੀ ਨਸ਼ਾ ਬਹੁਤ ਵੱਧ ਚੁੱਕਿਆ ਹੈ ਤੇ ਗੁੰਡਾਗਰਦੀ ਬਹੁਤ ਵੱਧ ਚੁੱਕੀ ਹੈ, ਗੈਂਗਸਟਰ ਬਹੁਤ ਵੱਧ ਚੁੱਕੇ ਹੈ। ਤੁਸੀਂ ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਨੂੰ, ਜਿਵੇਂ ਨਸ਼ਾ ਇੰਨਾ ਵੱਧ ਚੁੱਕਿਆ ਹੈ, ਗੁੰਡਾਗਰਦੀ ਹੈ, ਦਿਨ ਦਿਹਾੜੇ ਕਤਲੇਆਮ ਹੋ ਰਹੇ ਹੈ, ਤੁਸੀਂ ਕਿਵੇਂ ਦੇਖਦੇ ਹੋ ਜੀ?
ਆਹ ਦੇਖੋ, ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਨਾ, ਨਾ ਤਾਂ ਨਸ਼ੇ ਨਹੀਂ ਗੌਰ ਹੈ ਪ੍ਰਸ਼ਾਸਨ ਦੀ, ਨਾ ਕਿਸੇ ਦੇ ਪ੍ਰੋਗਰਾਮ ਨਹੀਂ ਗੌਰ ਹੈ ਵੀ ਹਿੰਦੂ ਸਮਾਜ ਦਾ ਜਾਂ ਕੋਈ ਮਰੀ ਜਾਂਦਾ, ਸਾਡੇ ਹਿੰਦੂ ਨੇਤਾ ਨੂੰ ਕਿੰਨਾ ਮਾਰ, ਦੱਸੋ ਕਿੰਨੇ ਹਮਲੇ ਹੁੰਦੇ, ਕਿੰਨਾ ਪ੍ਰਸ਼ਾਸਨ ਸਾਡਾ ਸਾਥ ਦਿੰਦਾ, ਕਿਹੜਾ ਅਫਸਰ ਸਾਡੇ ਨਾਲ ਖੜਦਾ? ਕੋਈ ਨਹੀਂ ਖੜਦਾ। ਅਸੀਂ ਤਾਂ ਹੀ ਪ੍ਰੋਗਰਾਮ ਕਰਦੇ ਹਾਂ, ਅਸੀਂ ਰੋਸ ਮਾਰਚ ਕੱਢਣ ਨੂੰ ਤਿਆਰ ਹਾਂ, ਪਰ ਪ੍ਰਸ਼ਾਸਨ ਦਾ ਕੋਈ ਨਹੀਂ ਆਇਆ। ਜੇ ਅਸੀਂ ਰੋਸ ਮਾਰਚ ਕੱਢਾਂਗੇ, ਉਹਨਾਂ ਨੂੰ ਪਤਾ ਵੀ ਇਹ ਸਰਕਾਰ ਨੂੰ ਜਗਾਉਣਗੇ, ਪ੍ਰਸ਼ਾਸਨ ਨੂੰ ਜਗਾਉਣਗੇ, ਕੰਮ ਕਰਾਉਣਗੇ, ਇਸ ਕਰਕੇ ਨਹੀਂ ਆਉਂਦੇ।
ਤੇ ਪ੍ਰਧਾਨ ਜੀ, ਅ, ਪੰਜਾਬ ਸਰਕਾਰ ਨੂੰ ਕੀ ਤੁਸੀਂ ਮੈਸੇਜ ਦੇ ਲਾਉਣਾ ਚਾਹੋਗੇ ਜੀ?
ਮੇਰੀ ਪੰਜਾਬ ਸਰਕਾਰ ਤੋਂ ਮੰਗ ਇਹ ਹੈ ਵੀ ਸਾਨੂੰ ਹਿੰਦੂਆਂ ਨੂੰ ਮਾੜਾ ਕਿਉਂ ਗਿਣਿਆ ਜਾਂਦਾ? ਸਾਡੇ ਹਿੰਦੂਆਂ ਦੇ ਪ੍ਰੋਗਰਾਮ ਦੇ ਵਿੱਚ ਪ੍ਰਸ਼ਾਸਨ ਕਿਉਂ ਨਹੀਂ ਪਹੁੰਚਦਾ? ਕਿਉਂ ਅਸੀਂ ਪੰਜਾਬ ਤੋਂ ਵੱਖਰੇ ਹਾਂ? ਅਸੀਂ ਵੀ ਪੰਜਾਬ ਦੇ ਵਿੱਚ ਰਹਿੰਦੇ ਹਾਂ, ਅਸੀਂ ਵੀ ਹਿੰਦੂ ਸਮਾਜ ਹੈ, ਸਾਡੀ ਵੀ ਪੰਜਾਹ ਪਰਸੈਂਟ ਵੋਟ ਹੈ, ਸਾਡੇ ਤੋਂ ਵੀ ਵੋਟਾਂ ਲੈਂਦੇ ਆ। ਜਦੋਂ ਅਸੀਂ ਕੋਈ ਪ੍ਰੋਗਰਾਮ ਕਰਦੇ ਹਾਂ, ਸਾਡੇ ਕਿਸੇ ਸੀਨੀਅਰ ਤੇ ਹਮਲਾ ਹੋ ਜਾਂਦਾ, ਅਸੀਂ ਇਨਸਾਫ ਮੰਗਦੇ ਹਾਂ, ਉਹ ਸਾਨੂੰ ਨਹੀਂ ਮਿਲਦਾ ਤੇ ਨਾ ਹੀ ਮੈਨੂੰ ਸਾਨੂੰ ਲੱਗਦਾ ਵੀ ਇਸ ਸਰਕਾਰ ਤੋਂ ਮਿਲੂਗਾ, ਨਾ ਸਾਨੂੰ ਕੋਈ ਆਸ ਹੈ। ਪਰ ਫਿਰ ਵੀ ਅਸੀਂ ਆਪਦੀ ਆਵਾਜ਼ ਬੁਲੰਦ ਰੱਖਾਂਗੇ। ਇਹ ਪ੍ਰਸ਼ਾਸਨ ਸਾਥ ਸਾਡਾ ਦੇਵੇ ਨਾ ਦੇਵੇ, ਅਗਲਾ ਪ੍ਰੋਗਰਾਮ ਜਿਹੜਾ ਅਸੀਂ ਲਿਖਾਂਗੇ ਤੁਹਾਨੂੰ ਦੱਸਾਂਗੇ।
ਅ, ਪ੍ਰਧਾਨ ਜੀ, ਗੁਰੂ ਮਹਾਰਾਜ ਨੇ ਵੀ ਆਖਿਆ, ਧੰਨ ਗੁਰੂ ਨਾਨਕ ਪਾਤਸ਼ਾਹ ਨੇ ਵੀ ਆਖਿਆ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਤੇ ਰਲ ਮਿਲ ਕੇ ਰਹੋ ਸਾਰੇ। ਅ, ਇੱਕ ਪਾਸੇ ਤਾਂ ਇਹ ਨਾਅਰਾ ਦਿੱਤਾ ਗਿਆ ਵੀ ਹਿੰਦੂ, ਮੁਸਲਮ, ਸਿੱਖ, ਈਸਾਈ, ਤੇ ਇੱਕ ਪਾਸੇ ਜਿਵੇਂ ਪਹਿਲਾਂ ਵੰਡੀਆਂ ਕੀਤੀਆਂ ਗਈਆਂ ਸਨ, ਸੰਤਾਲੀ ਵਾਲੇ ਕਤਲੇਆਮ ਹੋਏ ਸੀਗੇ, ਉਹੀ ਹੁਣ ਹਾਰ ਰਿਹਾ। ਤੁਸੀਂ ਕੀ ਕਹਿਣਾ ਚਾਹੋਗੇ ਜੀ?
ਵੇਖੋ ਜੀ, ਮੈਂ ਤਾਂ ਸਾਰੇ ਧਰਮਾਂ ਨੂੰ ਮੰਨਦਾ। ਜਿਹੜੀ ਸਾਡੀ ਸ਼ਿਵ ਸੈਨਾ ਸੁਤੰਤਰ ਟੀਮ ਹੈ, ਅਸੀਂ ਸਾਰੇ ਧਰਮਾਂ ਨੂੰ ਮੰਨਦੇ ਹਾਂ, ਅਸੀਂ ਕਿਸੇ ਧਰਮ ਨਾਲ ਵਿਤਕਰਾ ਨਹੀਂ ਕਰਦੇ। ਤੇ ਜਿਹੜਾ ਪੰਜਾਬ ਦੀ ਅਮਨ ਸ਼ਾਂਤੀ ਖਰਾਬ ਕਰਦੇ ਆ, ਇਹ ਆਪਣੇ ਵਰਗੇ ਜਿਹੜੇ ਲੋਕ ਹੈ ਭੜਕਾਊ ਚਾਰ ਕਰਦੇ ਆ, ਜਿਹੜੇ ਕਿ ਆਪਾਂ ਕਹਿੰਦੇ ਆ ਅਨਸਰ ਸ਼ਰਾਰਤੀ, ਸ਼ਰਾਰਤ ਕਰਦੇ ਆ, ਉਹਨਾਂ ਕਰਕੇ ਪੰਜਾਬ ਪਾਟਿਆ ਹੈ। ਜੇ ਇਹਨਾਂ ਤੇ ਨੱਥ ਪਾਈ ਹੋਵੇ ਤੇ ਕਦੇ ਵੀ ਪੰਜਾਬ ਨੂੰ ਪਾਟਣ ਦੀ ਲੋੜ ਨਹੀਂ, ਵੱਖਰੇ ਵੱਖਰੇ ਚੱਲਣ ਦੀ ਲੋੜ ਨਹੀਂ। ਅੱਜ ਅਸੀਂ, ਤੁਸੀਂ ਸਾਡਾ ਪ੍ਰੋਗਰਾਮ ਵੇਖ ਲਓ, ਅਸੀਂ ਇੱਕ ਹਫ਼ਤਾ ਪਹਿਲਾਂ ਸੀਆਈਡੀ ਨੂੰ ਨੋਟ ਕਰਾਇਆ, ਐਸਐਸਪੀ ਸਾਹਿਬ ਦੇ ਧਿਆਨ 'ਚ ਹੈ। ਦੇਖ ਲਓ ਸਾਡਾ ਹਾਲ, ਅਸੀਂ ਕਿਹਦੇ ਆਸਰੇ ਚੱਲੀਏ? ਜੇ ਅਸੀਂ ਇੱਥੋਂ ਰੋਸ ਮਾਰਚ ਕੱਢਦੇ ਹਾਂ, ਸਾਡੀਆਂ ਗੱਡੀਆਂ ਤਿਆਰ ਖੜੀਆਂ, ਅਸੀਂ ਪੈਦਲ ਚੱਲਣਾ। ਸਿਕਿਉਰਿਟੀ ਦਾ ਕੀ ਪ੍ਰਬੰਧ ਆ ਸਾਡੇ ਲਈ? ਸਾਨੂੰ ਹਿੰਦੂਆਂ ਨੂੰ ਮਰਵਾਉਣ ਚ ਹੈ ਜੀ ਪੰਜਾਬ ਸਰਕਾਰ, ਪ੍ਰਸ਼ਾਸਨ, ਪੁਲਿਸ। ਆਹ ਦੇਖ ਲਓ ਤੁਸੀਂ ਸਾਡਾ ਹਾਲ। ਅਸੀਂ ਹਾਈ ਕਮਾਂਡ ਨਾਲ ਮੀਟਿੰਗ ਕਰਕੇ ਤਿੱਖਾ ਤੇ ਭਾਰਾ ਸੰਘਰਸ਼ ਕਰਾਂਗੇ ਹੁਣ ਅਗਲੇ ਪ੍ਰੋਗਰਾਮ 'ਚ ਤੁਹਾਨੂੰ ਦੱਸਾਂ।
ਠੀਕ ਹੈ ਤੇ ਠੀਕ ਹੈ ਜੀ, ਧੰਨਵਾਦ ਪ੍ਰਧਾਨ ਜੀ।
ਇੱਧਰ ਤੇ ਪਾਸੇ ਨੂੰ ਅੱਗੇ ਆ ਜਾਓ ਲੇਡੀਆਂ।
ਆ ਜਾਓ ਯੈਸ ਜੀ। ਕਰ ਕਰ ਕੇ ਪ੍ਰਧਾਨ ਜੀ ਅਸੀਂ।
ਤੁਸੀਂ ਬੋਲਣਾ ਹਰ ਹਰ ਮਹਾਦੇਵ। ਜਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਜਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਬੰਮ ਬੰਮ ਬੋਲੇ, ਹਰ ਹਰ ਮਹਾਦੇਵ, ਜੈ ਸ਼੍ਰੀ ਰਾਮ। ਜਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ, ਬੰਮ ਬੰਮ ਭੋਲੇ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਜਕਾਰਾ ਵੀਰ ਬਜਰੰਗੇ।